ਸਭ ਸੰਗਤ ਸਭ ਤੋਂ ਪਹਿਲਾਂ ਫਤਿਹ ਬਲਾ ਹੋ ਵਾਹਿਗੁਰੂ ਜੀ ਕਾ ਖਾਲਸਾ ਉਵਾਹਿਗੁਰੂ ਜੀ ਕੀ ਫਤਿਹ ਅੱਜ ਸ਼ੋਕ ਕਰਨੀ ਪਹਿਲੀ ਵਾਰਸੀ ਤੇ ਅਸੀਂ ਇਕੱਠੇ ਹੋਇਆ ਜਿਆਦਾ ਜਦੋਂ ਤੋਂ ਆਪਾਂ ਖਨੌਰੀ ਮੋੜ ਤੇ ਤੋਂ ਅਰਜਿੰਦਰਾ ਹਸਪਤਾਲ ਦੇ ਵਿੱਚ ਸਾਡੀ ਪੰਜਾਬ ਸਰਕਾਰ ਨੇ ਬੜੇ ਵਾਅਦੇ ਕੀਤੇ ਸਾਡੇ ਨਾਲ ਇਸ ਦੀ ਗੱਲ ਦੀ ਬਣੋ ਉਹ ਚਲੋ ਪਰਿਵਾਰ ਦੇ ਅੰਦਰ ਪੰਜਾਬ ਨਾਲ ਸੰਬੰਧਤ ਸੀ ਮਸਲਾ ਤੋਂ بڑے ਅਧਿਕਾਰੀ ਦਬਾਅ ਪਾ ਰਹੇ ਐ ਇਸੇ ਵੀ ਸੰਸਕਾਰ ਖੇਤੀ ਕੀਤਾ ਜਾਵੇ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਤੋਂ ਅਧਿਕਾਰੀ ਕਹਿ ਰਹੇ ਸੀ ਵੀ ਸਾਡੇ ਤੱਕ ਕਾਨੂੰਨ ਦੇ ਵਿੱਚ ਨਹੀਂ ਕੋਈ ਕਿਸਾਨ ਅंदोलਨ ਦੇ ਸ਼ਹੀਦ ਨੂੰ ਅਸੀਂ ਕੋਈ ਰਾਸ਼ੀ ਦਿੰਦੇ ਹੋਈਏ ਇਹ ਪੰਜਾਬ ਸਰਕਾਰ ਦੇ डीसी लेवल ਦੇ ਅਧਿਕਾਰੀ ਬਈ ਮੋਰਚੇ ਤਾਂ ਲੱਗਦੇ ਰਹਿਣਗੇ ਮੋਰਚਿਆਂ 'ਚ ਕਿਸਾਨ ਸ਼ਹੀਦ ਹੁੰਦੇ ਰਹਿਣਗੇ ਤਾਸੀ ਰਸੀ ਨਹੀਂ ਦੇ ਸਕਦੇ ਅੱਜ ਜਦੋਂ ਜਵਾਬ ਪੁੱਛਿਆ ਨਾ ਤੋਂ ਕਿ ਜਿਹੜੇ ਬੱਚੇ ਸਾਡੇ ਪੁਲਿਸ 'ਚ ਨੇ ਜਿਹੜੇ ਸਾਡੇ ਬੱਚੇ ਫੌਜ 'ਚ ਨੇ ਤੇ ਉਹਨਾਂ ਨੂੰ ਜਦੋਂ ਸ਼ਹੀਦ ਹੋ ਜਾਂਦੇ ਉਹਨਾਂ ਨੂੰ ਕੀ ਕਹਿੰਦੇ ਹੋ ਕਹਿੰਦੇ ਜੀ ਉਹਨਾਂ ਵਾਸਤੇ ਤਾਂ ਹੈ ਪਰ ਅਸੱਸੀ ਆਖਿਆ ਸਾਡੇ ਵੀ ਕਿਸਾਨਾਂ ਮਜ਼ਦੂਰਾਂ ਦਾ ਸ਼ਹੀਦ ਹੈ ਇਸ ਬਾਰੇ ਫੈਸਲਾ ਕਰਕੇ ਆਓ ਕਿ ਪੰਜਾਬ ਸਰਕਾਰ ਇਸ ਨੂੰ ਸ਼ਹੀਦ ਮੰਨਦੀ ਹੈ ਕਿ ਨਹੀਂ ਮੰਨਦੀ ਤੋਂ ਬੜਾ ਪਰਿਵਾਰ ਤੇ ਪ੍ਰੈਸ਼ਰ ਪਾਇਆ ਰਿਸ਼ਤੇਦਾਰਾਂ ਕੋਲੇ ਗਏ ਤਿੰਨ ਦਿਨੋਂ ਸਾਡੇ ਨੌਜਵਾਨ ਦੀ ਡੇਡ ਵਾਡੀ ਰਜਿੰਦਰਾ ਹਸਪਤਾਲ 'ਚ ਪਈ ਰਹੇ ਪੂਰਾ ਜੋਰ ਲਾ ਕੇ ਕਹਿੰਦੇ ਜੀ ਸਾਡੇ ਕਾਨੂੰਨ 'ਚ ਤਾਂ ਨਹੀਂ 50000 50 ਲੱਖ ਰੁਪਇਆ ਦੇ ਦਿੰਨੇ ਆ ਅਸੀਂ ਆਖਿਆ ਵੀ ਪੀਸੀ ਕਰ ਲੈਨੇ ਆ ਇਹ ਕਹਿ ਦਿੰਨੇ ਆ ਪੰਜਾਬ ਸਰਕਾਰ ਮੁੱਕਰ ਗਈ ਕਿ ਜਿਹੜੀ ਸ਼ਹੀਦਿਆਂ ਨੂੰ ਦਾਜਾ ਦੇਣ ਦੀ ਗੱਲ ਸੀ ਕਰੋੜ ਰੁਪਇਆ ਰਾਸੀ ਦੇਣ ਦੀ ਗੱਲ ਸੀ ਚਲੋ ਕੱਲ ਨੂੰ ਮਿਲਦੇ ਆ ਰਾਂਪਰੇ ਚੌਕ 'ਚ ਬੈਠਾਂਗੇ ਜਦੋਂ ਤੁਹਾਡਾ ਫੈਸਲਾ ਹੋ ਗਿਆ ਜਦੋਂ ਤੁਹਾਡੇ ਕਾਨੂੰਨ ਨੇ ਕਹਿਤਾ ਉਹਦੇ ਸਸਕਾਰ ਕਰਾਂਗੇ ਤਾਂ ਭਰਾ ਉਹ ਮੋੜ ਸਰਕਾਰ ਨੂੰ ਕਹਿਣਾ ਪਿਆ ਕਿ ਸਾਡਾ ਸ਼ਹੀਦ ਹੈ ਪੂਰੇ ਦੇਸ਼ ਦਾ ਸਿਧ ਹੈ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦ ਕੇ ਅੱਜ ਤੋਂ ਸਸਕਾਰ ਕਰਨ ਤੋਂ ਲੈ ਕੇ ਇਹਦੀ ਹਰੇਕ ਵਰਸੀ ਅਸੀਂ ਮਨਾਇਆ ਕਰਾਂਗੇ ਜਿੰਨੇ ਵੀ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਉਹ ਸਾਰੇ ਖਾਤੇ ਅਸੀਂ ਚੱਕਾਂਗੇ ਤੇ ਨਾਲ ਸਾਡੀ ਪੰਚਾਇਤ ਦਾ ਪਿੰਡ ਵੱਲੋਂ ਵੱਲੋਂ ਮਤਾ ਗਿਆ ਆਇਆ ਸੀ ਤੇ ਜਦੋਂ ਮੁੱਖ ਮੰਤਰੀ ਕੋਲੇ ਬੈਠਾ ਸੀ ਕਿ ਅਸੀਂ ਸਟੇਡੀਅਮ ਸ਼ੁਰੂ ਕਰਨ ਦੇ ਨਾਤੇ ਪਸਾਰਾਂਗੇ ਸਕੂਲ ਵੱਡਾ ਕਰਾਂਗੇ ਪਾਣੀ ਦਾ ਨਿਕਾਸ ਕਰਾਂਗੇ ਤੇ ਇਸ ਪਰਿਵਾਰ ਨੂੰ ਪੁੱਛਿਆ ਗਿਆ ਮੁੱਖ ਮੰਤਰੀ ਤੋਂ ਕਿ ਤੁਹਾਡਾ ਘਰ ਕਿੰਨੀ ਦੂਰ ਆ ਸੜਕ ਤੋਂ ਉਹ ਪਰਿਵਾਰ ਨੇ ਕਿਹਾ ਸਾਡਾ ਪਿੰਲੇ ਗਲ ਤੱਕ ਘਰ ਹੀ ਨਹੀਂ ਰਹਾ ਸਾਡਾ ਨੌਜਵਾਨ ਚਲਿਆ ਗਿਆ ਤਾਂ ਸਾਰੇ ਪੰਚਾਇਤ ਬੈਠੇ ਆ ਅਧਿਕਾਰੀ ਬੈਠੇ ਆ ਪੁੱਛ ਲੋ ਸਾਡੇ ਘਰ ਨੂੰ ਕਿੰਨੇ ਕਿ ਸ਼ਰਤਾਂ ਜਾਂਦੀ ਆ ਤਾਂ ਮੁੱਖ ਮੰਤਰੀ ਨੇ ਕਿਹਾ ਸਭ ਤੋਂ ਪਹਿਲਾਂ ਮੈਂ ਸੜਕ ਬਣਾਉਂਗਾ ਤੇ ਭਰਾਵੋ ਸਾਲ ਪਾਰਾਂ ਅੱਜ ਪਹਿਲੀ ਵਾਰੀ ਮਨਾ ਰਹੇ ਆ ਮੈਨੂੰ ਲੱਗਦਾ ਕੋਈ ਅਧਿਕਾਰੀ ਕੋਈ ਐਨਪੀ ਇਸ ਪਰਿਵਾਰ ਨੂੰ ਨਹੀਂ ਮਿਲਿਆ ਹੋਇਆ ਇਹ ਬਾਤ ਤੁਸੀਂ ਫੜਨੇ ਆ ਕਿਉਂਕਿ ਸਾਡੇ ਕੌਮ ਦਾ ਸਾਡੇ ਮਜ਼ਦੂਰਾਂ ਦਾ ਸਾਡੀਆਂ ਮੰਗਾਂ ਦਾ ਸ਼ਹੀਦ ਹੈ ਤੇ ਜਿਹੜੇ ਮੋਰਚੇ ਤੇ ਹਮਲੇ ਹੋ ਰਹੇ ਸੀ ਕਿ ਮੋਰਚਾ ਹੁਣ ਖਾ ਦੇਾਂਗੇ ਸਰਕਾਰਾਂ ਨੂੰ ਵੀ ਪੂਰੀ ਬਿਉਤਬੰਦੀ ਸੀ ਕਿ ਇਹਨਾਂ ਦੇ ਜਿੰਨੇ ਵੀ ਵਹੀਕਲ ਹੈ ਕਬਜ਼ੇ ਤੇ ਲੈ ਲਾਂਗੇ ਆਪਣੇ ਖਿਲਾਫ ਹਾਈ ਕੋਰਟ ਚ ਫੈਸਲੇ ਹੋਏ ਸੁਪਰੀਮ ਕੋਰਟ ਚ ਫੈਸਲੇ ਹੋਏ ਕਿ ਰੋੜ ਖਾਮੀ ਕਰਵਾ ਦੇਾਂਗੇ ਪਰ ਜਦੋਂ ਸ਼ੁਰੂ ਕਰਨ ਜਾ ਰਹੇ ਹੁੰਦਾ ਸੀ ਸਰਕਾਰ ਦੀ ਹਿੰਮਤ ਨਹੀਂ ਵੀ ਮੋਰਚੇ ਕਰਨੀ ਹਿੱਲਣ ਦੀ ਤਾਂ ਸਾਡੇ ਮੋਰਚੇ ਨੂੰ ਜਮਾਉਣ ਵਾਲਾ ਸਾਡਾ ਇਹ ਨੌਜਵਾਨ ਸ਼ਬ ਕਰਨ ਪ੍ਰਭੂ ਉਹ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਜਿੱਥੇ ਸਾਡੇ 435 ਇਹਦੇ ਨਾਲ ਨੌਜਵਾਨ ਜ਼ਖਮੀ ਹੋਏ ਨੇ ਤੋਂ ਮੰਗਤੋਂ ਵੀ ਸੀ ਜਿਹੜੀ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਉਹੀ ਮੰਨੋਂ ਚੱਲੇ ਸੀ ਉਹ ਮੰਗਾ ਜਾਉਂਦੀਆਂ ਤਿਉਹ ਖੜੀਆਂ ਪ੍ਰਭੂ ਜਿਹੜੀ ਕਾਹਲੀ ਕਰ ਰਹੇ ਹੋ ਬਈ ਘਰ ਬਣਾ ਸਰਨਾ ਨਹੀਂ ਸੋਡੇ ਘਰ ਤਾਂ ਜਾਣ ਲੱਗਿਆ ਸਰਕਾਰ ਜਿਹੜੇ ਘਰਾਂ ਨੂੰ ਜਾ ਰਹੇ ਹੋ ਨਾ ਘਰ ਝਾੜ ਰਹੀ ਹੈ ਜਿਹੜੇ ਖੇਤਾਂ ਦਾ ਫਸਾ ਕਰਦੇ ਹੋ ਸੋਡੇ ਖੇਤ ਖੋ ਰਹੀ ਹੈ ਜਿਹੜੇ ਰਹਿਣ ਬਹਿਣ ਦੀ ਗੱਲ ਕਰਦੇ ਹੋ ਸੋਡੇ ਵਾਸਤੇ ਸੂਲਤਾਨੀ ਰਹਿਣੀਆਂ ਨਿੰਗਾ ਮਾਰਿਓ ਥੋੜੀ ਜਿਹੀ ਮਜ਼ਦੂਰਾ ਕੰਨੀ ਜਦੋਂ ਤੁਸੀਂ ਧਰਨਿਆਂ ਤੇ ਬੈਠਦੇ ਹੋ ਰੋੜਾਂ ਤੇ ਬੈਠਦੇ ਹੋ ਮਜ਼ਦੂਰਾਂ 'ਕੰਨੀ ਨਿਗਾਹ ਮਾਰ ਲਿਓ ਕਿ ਜੀ ਮਜ਼ਦੂਰ ਦਾ ਵੀ ਕਰਦਾ ਹੈ ਕਿ ਮੈਂ ਵੀ ਰੋਡ ਜਾਮ ਕਰਾਂ ਮੈਂ ਵੀ ਕਰਾਂ ਕਿਸੇ ਅਧਿਕਾਰੀ ਦਾ ਕਰਾਂ ਪਰ ਉਹ ਵੀ ਮਜਬੂਰੀ ਉਹਦਾ ਹੱਥ ਵਿੱਚ ਚੁੱਲਾ ਦਿਸਣ ਲੱਗ ਜਾਂਦਾ ਹੈ ਜੇ 2 ਦਿਨ ਮੈਂ ਮੋੜ ਤੇ ਚੱਲਿਆ ਗਿਆ ਮੇਰਾ ਚੁੱਲਾ ਵੀ ਚੱਲਣਾ ਉਹਨੂੰ ਪਤਾ ਹੈ ਕਿ ਮੈਂ ਆਤਾ ਲੈ ਕੇ ਰੋਟੀ ਪਕਾਉਣੀ ਆ। ਉਹਨੂੰ ਪਤਾ ਮੈਂ ਦੁੱਧ ਲੈਣਾ ਹੈ। ਉਹਨੂੰ ਪਤਾ ਕਿ ਇਸ ਤੋਂਣਾ ਹੈ। ਉਹਨੂੰ ਪਤਾ ਬੱਚੇ ਤੋੜਨੇ ਆ। ਐਸ ਗੱਲਾਂ ਤੋਂ ਤੁਸੀਂ ਸੌਖੇ ਹੋ ਹਜੇ ਥੋੜੇ ਜਿਏ। ਸੋ ਉਹਨੂੰ ਪਤਾ ਕਿ ਸਾਡੇ 6 ਮਹੀਨਾ ਦੀ ਢੋਲੇ 'ਚ ਕਣਕ ਪਈ ਆ ਢੋਲ 'ਚ। ਇਸੇ ਕਰਕੇ ਭੱਜ ਰਹੇ ਹੋ। ਕਿ ਢੋਲ 'ਚ ਕਣਕ ਪਈ ਆ। ਕੋਈ ਲੋਟ ਨਹੀਂ ਮੈਨੂੰ ਨੇ ਲੋਟ ਕਿਸੇ ਦੀ। ਵਿਉਤ ਬੰਦ ਰਹੀ ਆ ਸਰਕਾਰਾਂ ਦੀ। ਭਾਰਤ ਵਾਲਾ ਕਿਹਨੇ ਮੰਗੀ ਆ? ਕਿਸੇ ਵੀ ਪੰਚਾਇਤ ਨੇ ਕਿਸੇ ਸਰਕਾਰ ਨੇ ਨਹੀਂ ਮੰਗੀ ਸੋਡੇ ਤੇ ਥੋਪੀ ਜਾ ਰਹੀ ਹੈ ਲੋੜ ਆ ਉਹਨਾਂ ਨੂੰ ਕਿ ਸੋਡੀਆਂ ਜ਼ਮੀਨਾਂ ਤੇ ਫਾਰਮ ਬਣਾਇਆ ਜਾਵੇ ਤੁਸੀਂ ਵੈਚੋ ਵੀ ਕੋਈ ਗੱਲ ਨਹੀਂ ਮੇਰਾ ਤਾਂ ਸੱਜੂਗਾ ਫੇਰ ਤਾਂ ਸਾਨੂੰ ਬੜੇ ਢੰਗ ਤਰੀਕੇ ਦੇ ਨਾਲ ਫਲਾਈਟਾਂ ਚ ਲੈ ਕੇ ਜਾਣਾ ਮਜ਼ਦੂਰ ਬਣਾਉਣਾ ਸੋਥੋਂ ਕੰਮ ਕਰਾਉਣਾ ਸਸਤੀ ਲੇਬਰ ਦੇ ਲਈ ਤੇ ਸਾਡੀ ਕਿਸਾਨੀ ਦੇ ਅਜੇ ਜਾਬ ਨਹੀਂ ਭਈ ਕੋਈ ਗੱਲ ਨਹੀਂ ਅਸੀਂ ਉਹ 43 42 ਸਾਲ ਗਿਣਦੇ ਹਾਂ ਜਿੱਦੇ ਕਿਸਾਨ ਦੱਸੇ ਬੰਦੀ ਦੀ ਗੱਲ ਕਰਦੇ ਸੀ ਭਈ ਐਵੇਂ ਦੱਸੇ ਬੰਦੀਆਂ ਦੇ ਤੁਰੇ ਫਿਰਦੇ ਆ ਅੱਜ ਤੱਕ ਤਸਵੀਰਾਂ ਮੂਹਰੇ ਆ ਗਿਆ ਛੋਡੇ ਤਸਵੀਰ ਦਿਖ ਰਹੀ ਹੈ ਉਹ ਮੰਡੀ ਜਿੱਦੇ ਅਰਫੈਂਡਰੀ ਲੱਗ ਰਹੀ ਸੀ ਆਮੇ ਮੰਡੀ ਦੇ ਵਿੱਚ 27 ਪਿੰਡਾਂ ਦੀ ਜ਼ਮੀਨ ਕਵਰ ਕਰਨੀ ਸੀ ਮੇਰੇ ਉਹ ਬਜ਼ੁਰਗ ਯਾਦ ਰਹਿੰਦਾ ਹੈ ਤੇ ਜਦੋਂ ਗਹਿਰੀ ਭਾਗੀ ਦੇ ਵਿੱਚ ਨਾ ਬੋਲ ਰਿਹਾ ਕਹਿੰਦਾ ਗੱਪ ਮਾਰ ਰਹੇ ਹਾਂ 27 ਪਿੰਡਾਂ ਦੀ ਕੋਈ ਜ਼ਮੀਨ ਲੈ ਲੂ ਕਿਹਦੇ ਕੋਲ ਇਹਨਾਂ ਪੈਸਾ ਹੈ ਤਾਂ ਮਾਰੋ ਮੇਗਾਜ ਕਿਹੜੀ ਸਰਕਾਰ ਦਾ ਰੋਡ ਹੈ ਸਾਰੇ ਪ੍ਰਾਈਵੇਟਾਂ ਦੇ ਰੋਡ ਹੈ ਕਿੱਧਰ ਗਈ ਸਰਕਾਰਾਂ ਦੀ ਪ੍ਰਾਪਰਟੀ ਅੱਜ ਸਾਰੇ ਪੰਜਾਬ ਨਹੀਂ ਪੂਰੇ ਦੇਸ਼ ਨੂੰ ਲੈ ਰਹੇ ਨੇ 에어ਪੋਰਟਾਂ ਵਿਕੀਆਂ ਰੇਲਵੇ ਵਿਕੀ ਬਿਜਲੀ ਘਰ ਵੀ ਕਿਹਾ ਕੋਈ ਦਾਰਾ ਹੈ ਅੱਜ ਪੈਸਾ ਕਿਹਦੇ ਕੋਲੇ ਆ ਸਿਰਫ ਕੱਲੇ ਡਾਨੀ ਬਾਨੀ ਕਹਿੰਦੇ ਆ ਉਦੋਂ ਟਾਟਾ ਬੜਲੇ ਆ ਕੇ ਬਹੁਤ ਬੱਠੇ ਨੇ ਭਰਾਵੋ ਐਵੇਂ ਨਾ ਸਮਝੋ ਛੋਟੀ ਜ਼ਮੀਨ ਦੀ ਕਦਰ ਉਹਨਾਂ ਨੂੰ ਪਤਾ ਕਿ ਕਰੋਨਾ ਦੇ ਸਮੇਂ ਦੇ ਵਿੱਚ ਸਾਰੀਆਂ ਫੈਕਟਰੀਆਂ ਨੂੰ ਜਿੰਦੇ ਲੱਗ ਕੇ ਸੀ ਇੱਕ ਛੋਟੀ ਫੈਕਟਰੀ ਹੈ ਜਿਹੜੀ ਚੱਲਦੀ ਰਹੀ ਹੈ ਤੁਸੀਂ ਲੰਗਰ ਲਾਉਂਦੇ ਰਹੋ ਤਾਂ ਐਡਾ ਕਮਲਾ ਮੂਰਖ ਨਹੀਂ ਵਪਾਰੀ ਕਿ ਸੋਨੂੰ ਲੇਬਰੇ ਕੰਮ ਕਰਾਉਣ ਲਈ ਪਹਿਲਾਂ ਜ਼ਮੀਨ ਲੱਤੀ ਜਾਵੇ ਤਾਂ ਭਰਾਵੋ ਰਸਤਾ ਸਾਫ਼ ਹੁੰਦਾ ਜਾ ਰਿਹਾ ਹੈ ਕੋਈ ਗੱਲ ਨਹੀਂ ਸਾਰ 2 ਸਾਲ 4 ਸਾਲ ਆਰਾਮ ਕਰੋ ਬਹੁਤੇ ਜਦੋਂ ਸਾਡੇ ਪਿੰਡਾਂ ਕਮੇਟੀਆਂ ਜਾਂਦੀਆਂ ਕੋਈ ਕਹਿੰਦਾ ਬੈਠਾ ਨਹੀਂ ਜਾਂਦਾ ਮੇਥੋਂ ਕੋਈ ਕਹਿੰਦਾ ਤੁਰਿਆ ਨਹੀਂ ਜਾਂਦਾ ਮਾਰੋ ਪਰਵਾਰਾਂ ਕੰਨੀ ਨਿਗਾ ਇੱਕ ਕਿੱਲੇ ਵਾਲਾ ਵੀ ਕਿਸਾਨ ਪਿੰਡ ਦੇ ਵਿੱਚ ਝੋਨਾ ਨਹੀਂ ਲਾਉਂਦਾ ਇੱਕ ਕਿੱਲੇ ਵਾਲਾ ਵੀ ਪੰਜ ਜੀਆਂ ਦਾ ਪਰਿਵਾਰ ਹੁੰਦਾ ਤੇ ਪੰਜ ਜੀਆਂ ਦਾ ਪਰਿਵਾਰ ਮਜ਼ਦੂਰ ਦਾ ਵੀ ਹੁੰਦਾ ਤੇ ਮਜ਼ਦੂਰ ਜਾਂਦਾ ਸੋਡੇ ਖੇਤ ਚ ਝੋਨਾ ਲਾਉਣ ਵਾਸਤੇ ਤਾਂ ਉਹਨੂੰ ਜੇ ਪੁੱਛਿਆ ਜਾਵੇ ਵੀ ਤੇਰੇ ਪਰਿਵਾਰ ਜਿੱਦਾਂ ਕਿਸਾਨ ਦਾ ਪਰਿਵਾਰ ਹੈ ਝੋਨਾ ਨਹੀਂ ਲਾਉਂਦਾ ਕਿਸਾਨ ਕਹਿੰਦਾ ਮੈਂ ਤਾਂ ਕਿਸਾਨ ਮੇਰਾ ਤਾਂ ਸਰਦਾ ਹਜੇ ਪਰ ਜੇ ਮਜ਼ਦੂਰ ਨੂੰ ਪੁੱਛਿਆ ਜਾਵੇ ਕਹਿੰਦਾ ਸਰਦਾ ਨਹੀਂ ਮੈਨੂੰ ਲੌਲਾ ਪੈਂਦਾ ਪਰਾਵੋ ਦੀ ਬੱਚੀ ਵੀ ਲਾਉਂਦੀ ਆ ਉਹਦੀ ਧੀ ਵੀ ਲਾਉਂਦੀ ਆ ਤੇ ਬੇਟਾ ਵੀ ਲਾਉਂਦਾ ਧਿਆਨ ਮਾਰ ਲਓ ਕੱਲੀ ਲੜਾਈ ਕਿਸੇ ਦੀ ਨਹੀਂ ਲੜਾਈ ਆਪਣੀ ਐ ਡੱਲੇਵਰ ਸਾਹਿਬ ਐਵੇਂ ਨਹੀਂ ਮਰਵਾਤੇ ਬੈਠੇ ਬਣੀ ਖੋਜ ਕਰਕੇ ਦਿਮਾਗ ਦੇ ਵਿੱਚ ਤਸਵੀਰ ਐ ਕਿ ਆ ਸਾਡੇ ਕਿਸਾਨਾਂ ਕੋਲੇ ਆਉਣ ਵਾਲੇ ਸਮੇਂ ਤੇ ਜ਼ਮੀਨ ਨਹੀਂ ਰਹਿਣੀ ਜਾ ਰਹੀ ਐ ਤਾਂ ਅਸੀਂ ਐਵੇਂ ਉਹ ਸਾਰੀਆਂ ਐਮਐਸਪੀ ਗਰੰਟੀ ਕਾਨੂੰਨ ਤੇ ਕੀ ਮੰਗਦੇ ਆਂ ਅਸੀਂ ਬਹੁਤ ਭਲੇਖਾ ਬਈ ਐਨਾ ਬਜਟ ਚਾਹੀਦਾ ਐਨਾ ਪੈਸਾ ਚਾਹੀਦਾ ਪਹਿਲੀ ਗੱਲ ਤਾਂ ਸਾਰੀਆਂ ਕਿਸਾਨ ਜੱਸੇ ਬੰਦਿਆਂ ਦੇ ਸਾਡੇ ਆਗੂ ਬੈਠਿਆ ਅਸੀਂ ਸਹਿਮਤੀ ਨਹੀਂ ਉਸ ਨਾਲ ਕਿ ਘੱਟੋ-ਘੱਟ ਸਮਰਥਨ ਮੁੱਲ ਤੇ ਜਿਹੜੀ ਸਰਕਾਰ ਵਾਅਦਾ ਕਰਦੀ ਹੈ ਅਸੀਂ ਤਾਂ ਰੱਦ ਕਰਦੇ ਆ ਅਸੀਂ ਉਹ ਭਾਵਾਂ ਨੂੰ ਰੱਦ ਕਰਦੇ ਆ ਸਾਡੀ ਮੰਗ ਸੀ ਕੀਮਤ ਸੂਚਕ ਮਤਾਬਕ ਉਹਨਾਂ ਦੀ ਬਣਾਈ ਸੁਵਾਨੀ ਨਾਥੰਦੀ ਰਿਪੋਰਟ ਅਸੀਂ ਤਾਂ ਕਹਿੰਦੇ ਜੇ ਭਾ ਦੇਣਾ ਉਹਨਾਂ ਮੁਤਾਬਕ ਦਿਓ ਭਰਾਵੋ ਉਹਨਾਂ ਮੁਤਾਬਕ ਵੀ ਘੱਟੋ-ਘੱਟ ਸਮਰਥਨ ਵਿੱਚ ਕੀਤਾ ਵਾਦਾ ਅਸੀਂ ਕਹਿੰਦੇ ਐਨੇ ਦੇ ਤਾਂ ਫਸਲ ਚੱਕ ਲੋ ਸਾਡੀ ਅਸੀਂ ਮੰਗਦੇ ਕੀ ਆ ਉਹਨਾਂ ਦਾ ਲਾਣਿਆ ਹੋਇਆ ਭਾ ਆ ਤੁਸੀਂ 5 ਕਿਲੋ 10 ਕਿਲੋ ਧੋਨੇ ਦੀ ਕਾਟਕਟਾ ਕੇ ਆਇਓ ਜੇ ਐਮਐਸਪੀ ਗਰੰਟੀ ਕਾਨੂੰਨ ਬਣਿਆ ਹੁੰਦਾ ਅੱਜ ਰਾਜ ਸੈਲਰ ਵਾਲਿਆਂ ਦਾ ਚੱਲਿਆ ਨਾ ਆਮ ਆਦਮੀ ਪਾਰਟੀ ਸਰਕਾਰ ਚੱਲੀ ਹੈ ਨਾ ਕਾਂਗਰਸ ਚੱਲੀ ਹੈ ਨਾ ਭਾਜਪਾ ਦੀ ਚੱਲੀ ਹੈ ਉਹਨਾਂ ਸੈਲਰਾਂ ਮਾਰ ਜਾਂਦੇ ਰਾਤ ਚੱਲੇ ਨੇ ਜੇ ਕਾਨੂੰਨ ਬਣਿਆ ਹੁੰਦਾ ਉਹਨਾਂ ਨੂੰ ਨੱਥ ਪਾਈ ਹੁੰਦੀ ਅਸੀਂ ਉਹਨਾਂ ਨੂੰ ਕਟਹਿਰੇ 'ਤੇ ਖੜਾਉਂਦੇ ਤਾਂ ਪ੍ਰਭੂ ਉਹਨਾਂ ਦੀ ਦਿੱਤੀ ਹੋਈ ਗੱਲ ਤੇ ਵੀ ਪੂਰਾ ਨਹੀਂ ਉਤਰਦੇ ਇਹ ਮੰਗ ਰਹੇ ਆ ਤਾਂ ਇਸ ਲਈ ਬੇਨਤੀ ਹੈ ਮੈਂ ਜਾਦੇ ਸਮਾਂ ਨਾ ਲੈਂਦਾ ਹੋਇਆ ਕਿ ਪ੍ਰਭੂ ਜਿਹੜੇ ਮੋਰ 'ਤੇ ਚੱਲ ਰਿਹਾ ਹੈ ਮੋਰ 'ਤੇ ਜਿੱਤਣ ਲਈ ਬਹੁਤ ਕੁਝ ਕਰਨਾ ਪੈਣਾ ਮੀਟੀਆਂ ਦੇ ਸਹਾਰੇ ਮੀਟਿੰਗਾਂ ਤੋਂ ਛੇਤੀ ਲਿਕਣ ਵਾਲਾ ਕੁਝ ਨਹੀਂ ਤੁਸੀਂ ਧਿਆਨ ਮਾਰਨਾ ਪੈਣਾ ਸ਼ੰਭੂ ਖਨੌਰੀ ਰਤਨਪੁਰੇ ਕਰਨ ਨੂੰ ਕਿ ਜਿਹੜੀਆਂ ਸਾਡੀਆਂ ਟਰਾਲੀਆਂ ਘਰ ਬਣਾਏ ਨੇ ਆ ਤੁਹਾਡੇ ਕੋਲੇ ਸਮਾਂ 2 ਮਹੀਨੇ ਟਾਈਮ ਕੱਢ ਕੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਖਨੌਰੀ ਮੋਰਚਾ ਚਾਜੋ ਸ਼ੰਭੂ ਆਜੋ ਰਤਨਪੁਰਿਆ ਜੇ ਮੋਰਚਾ ਜਿਤਨਾ ਕਿਸੇ ਆਗੂ ਕੋਲੇ ਐਡੀ ਵੱਡੀ ਤਾਕਤ ਹੁੰਦੀ ਤਾਂ ਸਾਨੂੰ ਤਖਰੀਬ ਨਹੀਂ ਦਿੰਦੇ ਸੀ ਸਾਰੀ ਤਾਕਤ ਆਪਣੇ ਲੋਕਾਂ ਤੇ ਲੋਕਾਂ ਕੋਲੇ ਹੈ ਤੇ ਸਰਕਾਰ ਦੀਆਂ ਮਜਬੂਰੀਆਂ ਨੇ ਉਹਨਾਂ ਮਜਬੂਰੀਆਂ ਨੂੰ ਭਾਫਦੇ ਹੋਏ ਘਰਾਂ ਚੋਂ ਸੜਕਾਂ ਤੇ ਤੁਰ ਪਈਏ ਤਾਂ ਉਹ ਦਿਨ ਦੂਰ ਨਹੀਂ ਮੀਟਿੰਗਾਂ ਚੱਲਦੀਆਂ ਰਹਿਣਗੀਆਂ ਤਾਂ ਬਾਕੇ ਜਿਵੇਂ ਸਰਜੀਤ ਫੁੱਲ ਨੇ ਕਿਹਾ ਗੱਲ ਕੱਲ ਵੀ ਜਦੋਂ ਸਾਨੂੰ ਲੈਟਰ ਮਿਲਿਆ ਅਧਿਕਾਰੀ ਨੇ ਫੋਨ ਕੀਤਾ ਸਾਨੂੰ ਵੀ ਸੋਨੋ ਲੈਟਰ ਮਿਲ ਗਿਆ ਅਸੀਂ ਆਖਿਆ ਸੀ ਤਾਂ ਤਿੰਨ ਮੰਗ ਕੀਤੀ ਸੀ ਤੋਂ ਅਪੀਲ ਕੀਤੀ ਸੀ ਕਿ ਦਿੱਲੀ ਤੋਂ ਡਰ ਲੱਗਦਾ ਹੱਸੇ ਕਹਿੰਦੇ ਵੀ ਅਸੀਂ ਕੀ ਕਹੀਏ ਸਰਕਾਰ ਦੀ ਨਿਗਾਹ ਕਿ ਇਹਨਾਂ ਨੂੰ ਇੱਥੋਂ ਤੱਕ ਹੀ ਰੱਖਿਆ ਜਾਵੇ ਤਾਂ ਭਰਾਵੋ ਜੇ ਦੁਸ਼ਮਣ ਇਹ ਸੋਚਦਾ ਹੈ ਕਿ ਇਹਨਾਂ ਨੂੰ ਦਿੱਲੀ ਚ ਨਾ ਆਉਣ ਦਿੱਤਾ ਜਾਵੇ ਪਰ ਦਿੱਲੀ ਚ ਬਾੜਨ ਵਾਲੇ ਤੁਸੀਂ ਹੋ ਮਾਰੂ ਹੰਬੜਾ ਪਿੰਡਾਂ ਦੇ ਵਿੱਚ ਕੱਠ ਕਰਕੇ ਤੋਰੋ ਟਰਾਲੀਆਂ ਦਿੱਲੀ ਵੀ ਵਗ ਜਾਗੇ ਦਿੱਲੀ ਵੀ ਮੀਟਿੰਗ ਲੈ ਲਾਂਗੇ ਜੇ ਐ ਉੱਠ ਕੇ ਜਾਣ ਲੱਗੇ ਮੀਟਿੰਗ ਚੰਡੀਗੜ੍ਹ ਵੀ ਨਹੀਂ ਹੋਣੀ ਤਾਂ 6 ਦਿਨ ਹੀ ਨਿਬੜਨ ਵਾਲਾ ਤਾਂ ਮੀਟਿੰਗ ਤੋਂ ਜਵਾਬ ਵੀ ਆ ਜਾਂਦਾ ਹੁੰਦਾ ਆ ਟੈਲੀ ਏਜੰਸੀ ਦੀਆਂ ਸਾਰੇ ਮੋਰਚਾ ਤੋਂ ਰਿਪੋਰਟਾਂ ਆ ਜਾਂਦੀਆਂ ਨੇ ਕਿ ਕਿੰਨੇ ਕਿਸਾਨ ਸਿਰ ਅਸਲੀ ਸੰਗਾਂ ਲਈ ਤਾਂ ਸੋਨੂੰ ਧਿਆਨ ਸੋਨੂੰ ਚਰਚਾ ਇਹੀ ਕਰਨੀ ਪੈਣੀ ਹੈ ਜੇ ਤੁਸੀਂ ਚਾਚਾ ਬੈਠੇ ਇਹੀ ਕਰੀ ਗਏ ਵੀ ਚੱਲੋ ਕਿਤੇ ਸਾਡੀ ਬਸ ਨਾ ਲੱਗੇ ਫੇਰ ਵੀ ਐਮਐਸ ਕੀ ਮਿਲ ਜੇ ਤਾਂ ਮੈਂ ਜਾਦੇ ਸਮਾਂ ਨਾਲ ਲੇਦਾ ਹੋਇਆ ਜਿੰਨੇ ਵੀ ਸਾਡੇ ਨੌਜਵਾਨ ਵੱਖ-ਵੱਖ ਭਰਾਤਰੀ ਜੱਸੇ ਬੰਦੀਆਂ ਦੇ ਅੱਗ ਪੰਚਾਇਤਾਂ ਦੇ ਕਲੱਬਾਂ ਦੇ ਤੇ ਖਾਸ ਕਰਕੇ ਇਸ ਨਗਰ ਦਾ ਕਿ ਸਾਰੀ ਸਾਡੀ ਪੰਚਾਇਤ ਨਮੀ ਪ੍ਰਾਣੀ ਕਲੱਬ ਦਾ ਕਿ ਜਿਹੜੇ ਇਸ ਪਰਿਵਾਰ ਨੂੰ ਤੁਸੀਂ ਸਹਾਰਾ ਦਿੱਤਾ ਤੇ ਤੁਸੀਂ ਪੰਜਾਬ ਹਰਿਆਣਾ ਰਾਜਸਥਾਨ ਦੇ ਵਿੱਚੋਂ ਆ ਕੇ ਇਹ ਸਾਡੇ ਨੋਜਵਾਲ ਨੂੰ ਸਾਦਾ ਦੇ ਫੁੱਲ ਭੇਜ ਕੀਤੇ ਨੇ ਸਾਡਾ ਬਹੁਤ ਬਹੁਤ ਧੰਨਵਾਦ ਇੱਕ ਬੇਨਤੀ ਹੈ ਸਾਰਿਆਂ ਨੇ ਦੇਗ ਲੈ ਕੇ ਜਾਣਾ ਆਪਣੇ ਖਾਲਸਾ ਜੀ ਵੱਲੋਂ ਪੀਰ ਸੀ ਕਿ ਬੈਠੇ ਰਹਿਣਾ ਮੈਨੂੰ ਲੱਗਦਾ ਉਹਨਾਂ ਚਰ ਜਾਣਾ ਨਹੀਂ ਬਣਦਾ ਆਪਣਾ ਜਿੰਨਾ ਮੱਜਰ ਮਹਾਰਾਜ ਸਵਾਰੀ ਇੱਥੇ ਪਈ ਹੋਵੇ 2-4 ਮਿੰਟ ਹੋਰ ਇੱਥੇ ਚੱਕਰ ਆ ਰਿਓ ਮੈਂ ਦੁਬਾਰਾ ਫੇਰ ਕਿਸ ਆਗੂ ਦਾ ਜੇ ਕੋਈ ਟੈਨ ਕਰਨਿਓ ਰਹਿ ਗਿਆ ਹੋਵੇ ਨਾ ਮਿਲੇ ਹੋਵੇ ਸਾਡੀਆਂ ਭੈਣਾਂ ਵੱਲੋਂ ਰਹਿ ਗਿਆ ਹੋਵੇ ਸਭ ਤੋਂ ਮਾਫੀ ਚਾਹੁੰਦੇ ਆ ਉਹ ਵਾਹਿਗੁਰੂ ਜੀ ਦਾ ਖਾਲਸਾ ਉਹ ਵਾਹਿਗੁਰੂ ਜੀ ਦੇ ਬਾਕੀ ਤਾਂ ਸਾਰੀ ਸੰਗਤ ਨੇ ਬੈਠਾ ਰਹੇ